ਹਾਂਜੀ ਪੰਜਾਬ ਵਾਲਿਓ, ਕੀ ਹਾਲ ਚਾਲ ਨੇ? ਸੋ ਬਾਰਿਸ਼ ਦਾ ਰੁੱਖ ਜਿਹੜਾ ਉਹ ਰੁਕਣ ਦਾ ਨਾਂ ਨਹੀਂ ਲੈ ਰਿਹਾ ਤੇ ਪਾਣੀ ਬਹੁਤ ਵੱਡੇ ਪੱਧਰ ਤੇ ਚੜ੍ਹ ਕੇ ਆ ਰਿਹਾ ਪੰਜਾਬ ਵੱਲ ਨੂੰ। ਸੋ ਲਹਿੰਦੇ ਪੰਜਾਬ ਅਤੇ ਚੜ੍ਹਦੇ ਪੰਜਾਬ ਦੇ ਲਈ ਦੁਆ ਕਰਿਓ ਉਸ ਅਕਾਲ ਪੁਰਖ ਅੱਗੇ ਕਿ ਹਮੇਸ਼ਾ ਇਹ ਦੋਵੇਂ ਦੇਸ਼ ਜਿਹੜੇ ਆ ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣ। ਪੰਜਾਬ ਵਾਲਿਓ, ਲਹਿੰਦੇ ਪੰਜਾਬ ਦੇ ਲਈ ਅਰਦਾਸ ਕਰਿਆ ਕਰੋ, ਕਿਉਂਕਿ ਜਿੱਥੇ ਸਾਰੇ ਆਪਣੇ ਪਾਣੀਆਂ ਦਾ ਰਾਹ ਬੰਦ ਕਰ ਦਿੰਦੇ ਆ, ਇੱਕ ਲਹਿੰਦਾ ਪੰਜਾਬ ਹੈ ਜਿਹੜਾ ਸਾਰੇ ਪਾਣੀ ਨੂੰ ਆਪਦੀ ਛਾਤੀ ਤੇ ਫੇਰ ਲੈਂਦਾ। ਸੋ ਭੁੱਲਿਓ ਨਾ ਇਸ ਗੱਲ ਨੂੰ।
ਜਿਵੇਂ ਤੁਸੀਂ ਬੂਹੇ ਖੋਲ੍ਹੇ ਪਾਣੀਆਂ ਦੇ ਵਾਸਤੇ, ਸ਼ਾਲਾ ਮੇਰੇ ਪਿੰਡ ਤੋਂ ਲਾਹੌਰ ਜਾਣ ਰਾਸਤੇ, ਸ਼ਾਲਾ ਮੇਰੇ ਪਿੰਡ ਤੋਂ ਲਾਹੌਰ ਜਾਣ ਰਾਸਤੇ। ਇਸ ਪਾਣੀ ਵਿੱਚ ਮਿੱਟੀ ਭਿੱਜੀ ਐ ਪੰਜਾਬ ਦੀ, ਓ ਇਸ ਪਾਣੀ।